ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਸਵਾਗਤ ਕਰਦੇ ਹਾਂ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਤੁਹਾਨੂੰ ਦੋਸਤੋ ਗੋਪੀ ਮੋਹਰਾ ਬੁੱਲ ਬੰਦਾ ਆਪਾਂ ਤੁਹਾਨੂੰ ਮੋਹਰਾ ਨਸਲ ਦਾ ਕੱਟਾ ਦਿਖਾਉਣਾ। ਬਿਲਕੁਲ ਦੁੱਧ ਤੇ ਪਲਿਆ ਹੋਇਆ ਤੇ ਖਾਦ ਖੁਰਾਕ ਵੀ ਬਹੁਤ ਚੰਗੀ ਰਹੀ ਇਹਦੀ। ਬਾਕੀ ਇਹਦੀ ਮਦਰ ਮਿਲਕ ਰਿਕਾਰਡ ਵੀ 16-17 ਕਿਲੋ ਦੁੱਧ ਜਿਹੜਾ ਮੰਨ ਲਓ ਸੀ। ਤੇ ਇਹ ਜੇ ਕਿਸੇ ਨੇ ਬਰੀਡਿੰਗ ਪਰਪਸ ਵਾਸਤੇ ਵਰਤਣਾ ਹੋਵੇ ਤਾਂ ਖਰੀਦ ਸਕਦਾ ਵਾ ਦੋਸਤੋ। ਬਾਕੀ ਵਜਨਦਾਰ ਆ ਕੱਟਾ, ਮੰਨ ਲਓ ਪਿੱਠ ਪੁੜੇ ਦਾ ਪੂਰਾ ਚੌੜਾ ਤੇ ਪੂਛ 'ਚ ਥੋੜੇ ਜਿਹੇ ਵਾਈਟ ਵਾਲ ਜ਼ਰੂਰ ਹੈਗੇ ਆ ਤੇ ਬਾਕੀ ਤਕਰੀਬਨ ਇਹ ਜੈਡ ਬਲੈਕ ਹੀ ਆ। ਤੇ ਸਰੀਰਕ ਬਣਤਰ ਜਿਹੜੀ ਆ ਉਹ ਤੁਹਾਨੂੰ ਮੈਂ ਚੰਗੀ ਤਰ੍ਹਾਂ ਦਿਖਾ ਦਿੰਦਾ ਚਾਰ ਚੁਫੇਰੇ ਘੁਮਾ ਕੇ। ਬਹੁਤ ਹੀ ਜ਼ਿਆਦਾ ਪਲਿਆ ਹੋਇਆ ਤੇ ਗੋਲ ਆ, ਤੁਸੀਂ ਦੇਖ ਸਕਦੇ ਆ। ਸੋ ਆਹ ਇਹਦਾ ਪਿੱਠ ਪੁੜਾ ਵਾ ਦੋਸਤੋ, ਖੜਨੀ ਖੁੜਨੀ ਜਿਹੜੀ ਬਹੁਤ ਹੀ ਜ਼ਬਰਦਸਤ ਆ ਇਹਦੀ ਕਰਮ ਵਾਲੇ ਦੀ, ਆਹ ਦੇਖ ਸਕਦੇ ਹੋ। ਬਾਕੀ ਜੇ ਕਿਸੇ ਨੇ ਮੋਹਰਾ ਦੇ ਜਿਹੜੇ ਵੀਰ ਕੰਮ ਕਰਨਾ ਚਾਹੁੰਦੇ ਆ ਜਾਂ ਬੁੱਲ ਰੱਖਣਾ ਚਾਹੁੰਦੇ ਆ ਮੋਹਰਾ ਦਾ, ਤਾਂ ਦੋਸਤੋ ਕੱਟਾ ਫੋਰ ਸੇਲ ਆ ਤੇ ਤੁਸੀਂ ਇਹਨੂੰ ਖਰੀਦ ਸਕਦੇ ਆ, ਦੇਖ ਸਕਦੇ ਆ। ਬਾਕੀ ਇਹਦੀ ਉਮਰ ਦੀ ਗੱਲ ਕੀਤੀ ਜਾਵੇ ਤਾਂ 1.5 ਸਾਲ ਇਹਦੀ ਏਜ ਆ ਤੇ ਪਲਿਆ ਪੁਲਿਆ ਪੂਰਾ ਵਾ ਦੋਸਤੋ, ਐ ਚੱਕੀ ਦੇ ਪੁੜਾ ਵਰਗਾ ਪਿਆ ਵਾ ਗੋਲ। ਬਾਕੀ ਤੁਸੀਂ ਜੇ ਕੋਈ ਇਹ ਤੋਂ ਬਰੀਡਿੰਗ ਵਾਸਤੇ ਇਹਨੂੰ ਆਪਣੇ ਫਾਰਮ 'ਚ ਰੱਖਣਾ ਚਾਹੁੰਦਾ ਹੋਵੇ ਤਾਂ ਰੱਖ ਲਿਓ, ਕਿਉਂਕਿ ਬਹੁਤ ਹੀ ਚੰਗਾ ਤੇ ਸ਼ਾਨਦਾਰ ਬੁੱਲ ਆ ਇਹ। ਬਾਕੀ ਕਈ ਵਾਰ ਪਸ਼ੂ ਸੀਮਨ ਤੋਂ ਨਹੀਂ ਰੁਕਦੇ ਤਾਂ ਜੰਪ ਲਈ, ਕ੍ਰਾਸ ਲਈ ਆਪਾਂ ਨੂੰ ਬੱਚਾ ਚਾਹੀਦਾ ਹੁੰਦਾ, ਤੇ ਜਿਹੜੇ ਵੀਰ ਮੋਹਰਾ ਤੇ ਕੰਮ ਕਰਦੇ ਉਹ ਇਹਨੂੰ ਖਰੀਦ ਸਕਦੇ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ। ਜਿਉਂਦੇ ਵਸਦੇ ਰਹੋ ਪੰਜਾਬੀਓ।